ਜੋ ਤਾਮਿਲਨਾਡੂ ਨੇ, ਤਾਮਿਲਨਾਡੂ ਦੇ ਮੁੱਖ ਮੰਤਰੀ ਐਮ ਕੇ ਸਟਾਲਿਨ ਨੇ ਪਹਿਲ ਕਦਮੀ ਕੀਤੀ ਹੈ, ਉਹ ਬਿਲਕੁਲ ਸ਼ਲਾਘਾਯੋਗ ਹੈ। ਔਰ ਤਾਮਿਲਨਾਡੂ ਦਾ ਸੰਘੀ ਢਾਂਚੇ ਦੀ ਲੜਾਈ ਵਾਸਤੇ ਜਿਹੜਾ ਯੋਗਦਾਨ ਆ, ਇਹ ਪਹਿਲੀ ਵਾਰੀ ਨਹੀਂ, ਪੁਰਾਣਾ ਵਾ। ਉਣਹੱਤਰ ਦੇ ਵਿੱਚ, ਉੱਨੀ ਸੌ ਉਣਹੱਤਰ ਦੇ ਵਿੱਚ ਕਰੁਣਾਨਿਧੀ ਨੇ ਸਭ ਤੋਂ ਪਹਿਲਾਂ ਇਹ ਸ਼ੁਰੂਆਤ ਕੀਤੀ ਸੀ ਔਰ ਸੰਘੀ ਢਾਂਚੇ ਵਾਸਤੇ ਪੰਜਾਬ ਦਾ ਵੀ, ਸ਼੍ਰੋਮਣੀ ਅਕਾਲੀ ਦਲ ਦਾ ਵੀ ਬਹੁਤ ਯੋਗਦਾਨ ਰਿਹਾ ਵਾ। ਉਹਦੇ ਬਾਰੇ ਮੈਂ ਹੁਣੇ ਗੱਲ ਕਰਦਾ ਵਾਂ। ਲੇਕਿਨ ਜੋ ਸਟਾਲਿਨ ਨੇ ਕੀਤਾ ਵਾ, ਉਹਨਾਂ ਨੇ ਸਾਰੀਆਂ ਕਈ ਸਟੇਟਾਂ ਦੀਆਂ ਜਿਹੜੀਆਂ ਨਾਨ ਬੀਜੇਪੀ ਸਟੇਟਸ ਆ, ਉਹਨਾਂ ਨੂੰ, ਉਹਨਾਂ ਦੀਆਂ ਪਾਰਟੀਆਂ ਨੂੰ ਇਕੱਠੇ ਕਰਕੇ ਇੱਕ ਬਹੁਤ ਅੱਛਾ ਕਦਮ ਚੁੱਕਿਆ ਵਾ, ਕਿਉਂਕਿ ਜਿਹੜੀ ਚੇਨਈ ਦੇ ਵਿੱਚ ਉਹਨਾਂ ਨੇ ਮੀਟਿੰਗ ਕੀਤੀ, ਉੱਥੇ ਤੇਲੰਗਾਨਾ, ਕੇਰਲਾ, ਉੜੀਸਾ, ਪੰਜਾਬ, ਪੰਜਾਬ ਦੀਆਂ ਦੋਵੇਂ ਪਾਰਟੀਆਂ, ਅਕਾਲੀ ਦਲ ਵੀ ਤੇ ਆਮ ਆਦਮੀ ਪਾਰਟੀ, ਇਹ ਉੱਥੇ ਸ਼ਾਮਿਲ ਹੋਏ। ਇੱਕ ਨਵੀਂ ਸ਼ੁਰੂਆਤ ਆ। ਉੱਚ ਪੱਧਰੀ ਕਮੇਟੀ ਉਹਨਾਂ ਨੇ ਇੱਕ ਬਣਾਈ ਹੋਈ ਆ। ਅਸੀਂ ਆਸ ਕਰਦੇ ਹਾਂ ਕਿ ਉੱਚ ਪੱਧਰੀ ਕਮੇਟੀ, ਜਿਵੇਂ ਉੱਨੀ ਸੌ ਉਣਹੱਤਰ ਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਸੁਝਾਅ ਦਿੱਤੇ ਸੀ, ਉਸ ਤਰ੍ਹਾਂ ਦੇ ਸੁਝਾਅ ਇਹ ਵੀ ਲੈ ਕੇ ਆਊਗਾ। ਲੇਕਿਨ ਇੱਥੇ ਖਦਸ਼ਾ ਵਾ, ਜਦੋਂ ਉਣਹੱਤਰ ਦੇ ਵਿੱਚ ਤਾਮਿਲਨਾਡੂ ਨੇ ਕਮੇਟੀ ਬਣਾਈ ਸੀ ਸੈਂਟਰ ਸਟੇਟ ਰਿਲੇਸ਼ਨਸ ਵਾਸਤੇ, ਉਸ ਤੋਂ ਬਾਅਦ ਫਿਰ ਕੇਂਦਰ ਨੇ ਆਪਣੀਆਂ ਕਮੇਟੀਆਂ ਬਣਾਉਣੀਆਂ ਸ਼ੁਰੂ ਕਰਤੀਆਂ। ਜਸਟਿਸ ਆਰ ਐਸ ਸਰਕਾਰੀਆ ਕਮੇਟੀ ਬਣੀ, ਉਹਨੇ ਉੱਨੀ ਸੌ ਅਠਾਸੀ 'ਚ ਆਪਣੀ ਰਿਪੋਰਟ ਦਿੱਤੀ। ਹਾਲਾਂਕਿ ਸਰਕਾਰੀਆ ਕਮਿਸ਼ਨ ਜਿਹੜਾ ਵਾ, ਉਹ ਬਣਿਆ ਪੰਜਾਬ ਕਰਕੇ, ਕਿਉਂਕਿ ਪੰਜਾਬ ਦੀ ਐਜੀਟੇਸ਼ਨ ਬਿਆਸੀ ਤਿਰਾਸੀ ਦੇ ਵਿੱਚ ਸ਼ੁਰੂ ਹੋਈ ਸੀ। ਲੇਕਿਨ ਸਰਕਾਰੀਆ ਕਮਿਸ਼ਨ ਬਣਾਇਆ, ਲੇਕਿਨ ਉਹਨੂੰ ਮੰਨਿਆ ਨਹੀਂ, ਉਹਦੀਆਂ ਸਿਫਾਰਸ਼ਾਂ, ਬਹੁਤੀਆਂ ਸਿਫਾਰਸ਼ਾਂ ਮੰਨੀਆਂ ਨਹੀਂ ਗਈਆਂ। ਉਸ ਤੋਂ ਬਾਅਦ ਫਿਰ ਜਸਟਿਸ ਪੁੰਛੀ ਕਮਿਸ਼ਨ ਬਣਿਆ, ਉਹਨੇ ਵੀ ਬਹੁਤ ਸਾਰੀਆਂ ਸਿਫਾਰਸ਼ਾਂ ਦਿੱਤੀਆਂ, ਗਵਰਨਰ ਕਿਵੇਂ ਲੱਗਣੇ ਚਾਹੀਦੇ ਆ, ਗਵਰਨਰ ਦੇ ਕੀ ਅਧਿਕਾਰ ਹੋਣੇ ਚਾਹੀਦੇ ਆ, ਗਵਰਨਰ ਜਿਹੜੇ ਬਿੱਲ ਪਾਸ ਹੁੰਦੇ ਅਸੈਂਬਲੀਆਂ ਦੇ ਵਿੱਚ ਉਹ ਕਿੰਨੀ ਦੇਰ ਤੱਕ ਆਪਣੇ ਕੋਲ ਰੱਖ ਸਕਦਾ, ਵਗੈਰਾ ਵਗੈਰਾ, ਗਵਰਨਰ ਦੀ ਟੈਨਿਓਰ ਕੀ ਹੋਣੀ ਚਾਹੀਦੀ ਹੈ। ਲੇਕਿਨ ਉਹ ਵੀ ਗੱਲਾਂ ਮੰਨੀਆਂ ਨਹੀਂ ਗਈਆਂ। ਸੋ ਹੁਣ ਵੀ ਖਦਸ਼ਾ ਹੈ ਵਾ ਵੀ ਕਿਤੇ ਕੇਂਦਰ ਆਪਣੇ ਵੱਲੋਂ ਇੱਕ ਕਮੇਟੀ ਅਨਾਉਂਸ ਕਰਕੇ ਇਹ ਮਸਲੇ ਨੂੰ ਰਫਾ ਦਫਾ ਜਾਂ ਇਹਦੇ ਤੇ ਇਹਨੂੰ ਠੰਡੇ ਬਸਤੇ 'ਚ ਪਾਉਣ ਦੀ ਕੋਸ਼ਿਸ਼ ਨਾ ਕਰੇ। ਇਹ ਸਟੇਟਾਂ ਨੂੰ ਇਸ ਗੱਲ ਤੋਂ ਥੋੜ੍ਹਾ ਜਿਹਾ ਚੌਕਸ ਰਹਿਣਾ ਚਾਹੀਦਾ ਵਾ। ਮੈਂ ਜਿਵੇਂ ਅੱਗੇ ਦੱਸਿਆ ਵੀ ਕੋਆਪਰੇਟਿਵ ਫੈਡਰਲਿਜ਼ਮ ਸਾਡੇ ਮੁਲਕ ਦੇ ਵਿੱਚ ਲੋੜ ਹੈ, ਕਿਉਂਕਿ ਸਾਡਾ ਸੰਵਿਧਾਨ ਬੜਾ ਕਲੀਅਰ ਕਹਿੰਦਾ it is a union of states. ਜੇ ਸਟੇਟਾਂ ਨਹੀਂ ਹੋਣਗੀਆਂ ਤਾਂ ਯੂਨੀਅਨ ਨਹੀਂ ਹੋ ਸਕਦਾ। ਸੋ ਇਸ ਕਰਕੇ ਸਟੇਟਾਂ ਨੂੰ ਵੱਧ ਅਧਿਕਾਰ ਦੇਣਾ ਬਹੁਤ ਜ਼ਰੂਰੀ ਆ। ਬੜੀ ਦੇਰ ਤੋਂ ਮੰਗ ਉੱਠ ਰਹੀ ਸੀ ਕਿ ਤਿੰਨ ਚਾਰ ਚੀਜ਼ਾਂ ਨੂੰ ਛੱਡ ਕੇ, ਡਿਫੈਂਸ, ਰੇਲਵੇਜ਼, ਕਰੰਸੀ ਨੂੰ ਛੱਡ ਕੇ ਬਾਕੀ ਅਧਿਕਾਰ ਸਟੇਟਾਂ ਕੋਲ ਹੋਣੇ ਚਾਹੀਦੇ। ਇਹ ਹੋਵੇ ਭਾਵੇਂ ਨਾ ਹੋਵੇ, ਲੇਕਿਨ ਜੋ ਉੱਨੀ ਸੌ ਸੰਤਾਲੀ ਦੇ ਵਿੱਚ ਐਟਲੀਸਟ ਜੋ ਦਿੱਤਾ ਗਿਆ ਸੀ ਸਟੇਟਾਂ ਨੂੰ, ਉਹ ਤੇ ਬਰਕਰਾਰ ਰਹਿਣਾ ਚਾਹੀਦਾ ਵਾ। ਐਜੂਕੇਸ਼ਨ ਅਸੀਂ ਕਿਵੇਂ ਲੈ ਗਏ ਉੱਨੀ ਸੌ ਛਿਹੱਤਰ ਦੇ ਵਿੱਚ ਐਮਰਜੈਂਸੀ ਦੇ ਵਿੱਚ? ਸਾਰੇ ਮੰਨਦੇ ਆ ਕਿ ਐਮਰਜੈਂਸੀ ਇੱਕ ਮਾੜੀ ਗੱਲ ਸੀ, ਨਹੀਂ ਸੀ ਹੋਣੀ ਚਾਹੀਦੀ, ਗਲਤ ਪਰੰਪਰਾ ਸੀ, ਲੇਕਿਨ ਜੋ ਐਮਰਜੈਂਸੀ ਵੇਲੇ ਹੋਇਆ ਉਹ ਅਸੀਂ ਰਿਵਰਸ ਹੀ ਨਹੀਂ ਕੀਤਾ। ਸੋ ਪਹਿਲਾਂ ਤੇ ਜੋ ਐਮਰਜੈਂਸੀ ਵੇਲੇ ਜਿਹੜੇ ਤਾਕਤਾਂ ਸਟੇਟਾਂ ਦੀਆਂ ਲੈ ਕੇ ਕੇਂਦਰ ਨੂੰ ਦਿੱਤੀਆਂ ਜਾਂ ਜਿਹੜੀ ਕਨਕਰੈਂਟ ਲਿਸਟ ਦੇ ਵਿੱਚ ਪਾਈਆਂ, ਉਹ ਵਾਪਸ ਹੋਣੀਆਂ ਚਾਹੀਦੀਆਂ। ਅਫਸੋਸ ਨਾਲ ਕਹਿਣਾ ਪੈਂਦਾ, ਕਿਸੇ ਸਟੇਟ ਨੇ, ਕਿਸੇ ਪਾਰਟੀ ਨੇ ਮੰਗ ਨਹੀਂ ਕੀਤੀ ਵੀ ਉਹ ਚੀਜ਼ਾਂ ਵਾਪਸ ਕਰੋ। ਹੁਣ ਤਾਮਿਲਨਾਡੂ ਨੇ ਮਸਲਾ ਜ਼ਰੂਰ ਚੁੱਕਿਆ ਵਾ। ਸੋ ਇਹ ਬੜਾ ਜ਼ਰੂਰੀ ਆ। ਔਰ ਜਿਹੜੀਆਂ ਉਦੋਂ ਉੱਨੀ ਸੌ ਅਠਾਸੀ ਦੇ ਵਿੱਚ ਜਾਂ ਉੱਨੀ ਸੌ ਦੋ ਹਜ਼ਾਰ ਸੱਤ ਦੇ ਵਿੱਚ ਜਿਹੜੀ ਜਸਟਿਸ ਸਰਕਾਰੀਆ ਜਾਂ ਪੁੰਛੀ ਕਮਿਸ਼ਨ ਸੀ, ਉਹਨਾਂ ਵੀ ਇਹ ਨਹੀਂ ਕਿਹਾ ਵੀ ਇਹ ਵਾਪਸ ਕੀਤੀਆਂ ਜਾਣ, ਇਹ ਜਿਹੜੇ ਅਧਿਕਾਰ ਕੇਂਦਰ ਦੇ ਦੇਣੇ ਚਾਹੀਦੇ, ਕੇਂਦਰ ਲੈ ਗਿਆ ਸਟੇਟਾਂ ਤੇ। ਸੋ ਪਹਿਲਾਂ ਤਾਂ ਇਹ ਸ਼ੁਰੂ ਇੱਥੋਂ ਸ਼ੁਰੂਆਤ ਹੋਣੀ ਚਾਹੀਦੀ ਆ ਵੀ ਜਿੱਥੇ ਉੱਨੀ ਸੌ ਸੰਤਾਲੀ ਦੀ ਸਿਚੁਏਸ਼ਨ ਸੀ, ਉੱਥੇ ਪਹਿਲਾਂ ਵਾਪਸ ਲੈ ਕੇ ਆਓ। ਉਸ ਤੋਂ ਬਾਅਦ ਇਹ ਸੋਚਿਆ ਜਾਵੇ ਵੀ ਸਟੇਟਾਂ ਨੂੰ ਆਪਾਂ ਸਟਰੈਂਥਨ ਕਿਵੇਂ ਕਰ ਸਕਦੇ ਹਾਂ, ਉਹਨਾਂ ਨੂੰ ਕੀ ਕੇਂਦਰੀ ਪੂਲ ਦੇ ਵਿੱਚੋਂ ਹੋਰ ਪੈਸੇ ਦੇਣ ਦੀ ਲੋੜ ਹੈ? ਜੇ ਚਾਲੀ ਜਾਂ ਇਕਤਾਲੀ ਪਰਸੈਂਟ ਪੈਸੇ ਮਿਲਦੇ ਆ ਉਹਨਾਂ ਨੂੰ, ਤੇ ਕੀ ਉਹਨਾਂ ਨੂੰ ਪੰਜਾਹ ਪਰਸੈਂਟ ਪੈਸੇ ਦੇਣ ਦੀ ਲੋੜ ਹੈ? ਜਿਵੇਂ ਤਾਮਿਲਨਾਡੂ ਸੀਐਮ ਨੇ ਕਿਹਾ ਵੀ ਰੁਪਈਆ ਅਸੀਂ ਟੈਕਸ ਦਿੰਦੇ ਆ ਤੇ ਉਨੱਤੀ ਪੈਸੇ ਸਾਨੂੰ ਮਿਲਦੇ ਆ, ਪੰਜਾਹ ਪੈਸੇ ਕਿਉਂ ਨਹੀਂ ਮਿਲਦੇ? ਸੋ ਇਹ ਜਿਹੜੇ ਫਾਈਨੈਂਸ਼ੀਅਲ ਡੀਲਿੰਗ ਆ, ਇਹਦੇ ਤੇ ਵੀ ਮੁੜ ਵਿਚਾਰ ਕਰਨ ਦੀ ਲੋੜ ਹੈ। ਜਿੱਥੇ ਸਟੇਟ ਸੈਂਟਰ ਨਾਲੋਂ ਵੱਖਰੀ ਆ ਰਾਜ ਸਰਕਾਰ, ਉੱਥੇ ਸੈਂਟਰ ਉਹਨਾਂ ਨਾਲ ਵਿਤਕਰਾ ਕਰਦਾ, ਸਵਾਲ ਪੁੱਛਣ ਲੱਗ ਪੈਂਦਾ, ਬਹੁਤ ਸਾਰੇ ਫੰਡ ਰੋਕ ਲੈਂਦਾ। ਇਹ ਇੱਕ ਆਟੋਮੈਟਿਕ ਸਿਸਟਮ ਹੋਣਾ ਚਾਹੀਦਾ ਵੀ ਆਹ ਫੰਡ ਰੋਕ ਨਹੀਂ ਸਕਦੇ, ਆਟੋ ਫੰਡ ਜਾਣੇ ਹੀ ਜਾਣੇ ਆ। ਇਹਦਾ ਵੀ ਕੋਈ ਮੈਕੈਨਿਜ਼ਮ ਜਿਹੜਾ ਵਾ ਉਹ ਬਣਾਉਣ ਦੀ ਲੋੜ ਹੈ। ਇੰਟਰਸਟੇਟ ਕੌਂਸਲਸ ਜਿਹੜੀਆਂ ਸੀ ਉਹ ਡਿਫੰਕਟ ਹੋ ਗਈਆਂ, ਉਹਨਾਂ ਨੂੰ ਰਿਵਾਈਵ ਕਰਨ ਦੀ ਲੋੜ ਹੈ। ਪੰਜਾਬ ਦਾ ਜਿਹੜਾ ਕਿਉਂਕਿ ਬਹੁਤ ਵੱਡਾ ਯੋਗਦਾਨ ਰਿਹਾ ਵਾ ਇਸ ਮਸਲੇ ਦੇ ਉੱਪਰ, ਪੰਜਾਬ ਨੂੰ, ਪੰਜਾਬ ਦੀਆਂ ਸਾਰੀਆਂ ਪਾਰਟੀਆਂ ਨੂੰ ਪਹਿਲ ਕਦਮੀ ਕਰਕੇ ਇਕੱਠੇ ਹੋ ਕੇ ਅਨੰਦਪੁਰ ਸਾਹਿਬ resolution ਨੂੰ revise ਕਰਨ ਦੀ ਲੋੜ ਹੈ। ਅਨੰਦਪੁਰ ਸਾਹਿਬ resolution ਤੇ ਬਾਰਾਂ ਮਤੇ ਸਨ, ਉਹਦੇ ਚੋਂ ਦੋ ਤਿੰਨ ਚਾਰ ਮਤੇ ਤੇ ਹੁਣ ਰੈਲੇਵੈਂਟ ਨਹੀਂ ਰਹਿ ਗਏ। ਗੁਰਬਾਣੀ ਦੀ ਟੈਲੀਕਾਸਟ ਕਿਵੇਂ ਹੋਣੀ ਚਾਹੀਦੀ ਹੈ, ਉਹ ਗੁਰਬਾਣੀ ਦੀ ਟੈਲੀਕਾਸਟ ਅਸੀਂ ਕਹਿੰਦੇ ਰਹੇ ਜੀ ਸਾਨੂੰ ਕਰਨ ਦਿਓ, ਤੇ ਅਖੀਰ ਉਹ ਅਕਾਲੀ ਦਲ ਨੇ ਆਪਣੇ ਹੀ ਇੱਕ ਕਿਸੇ ਚੈਨਲ ਨੂੰ ਦੇ ਦਿੱਤੀ। ਸੋ ਉਹ ਤਿੰਨ ਚਾਰ ਮਸਲੇ ਜਿਹੜੇ ਨੇ ਉਹਨਾਂ ਨੂੰ ਛੱਡ ਕੇ ਬਾਕੀ ਇਹਨੂੰ ਅਨੰਦਪੁਰ ਸਾਹਿਬ resolution ਨੂੰ revise ਕਰਕੇ, ਜਿਵੇਂ ਉਦੋਂ ਆਂਹਦਾ ਸੀ ਰਾਵੀ ਬਿਆਸ ਪਾਣੀ ਜਿਹੜਾ ਵਾ ਇਹਦਾ ਇਹਦੇ ਤੇ ਮੁੜ ਵਿਚਾਰ ਕੀਤਾ ਜਾਵੇ। ਸਿਰਫ ਰਾਵੀ ਬਿਆਸ ਪਾਣੀ ਨਹੀਂ ਜੀ, ਜਿਹੜਾ ਉੱਨੀ ਸੌ ਪਚਵੰਜਾ ਦੀ ਐਗਰੀਮੈਂਟ ਹੈ ਜਿਹਦੇ ਤਹਿਤ ਰਾਜਸਥਾਨ ਨੂੰ ਅੱਠ ਪੁਆਇੰਟ ਛੇ ਐਮ ਏ ਪਾਣੀ ਦਿੱਤਾ ਹੋਇਆ ਨਾਨ ਰਾਈਪੇਰੀਅਨ ਸਟੇਟ ਨੂੰ, ਉਹਦੇ ਤੇ ਮੁੜ ਵਿਚਾਰ ਕਰਨ ਦੀ ਲੋੜ ਹੈ ਜਾਂ ਉਹਦੇ ਕੰਪਨਸੇਸ਼ਨ ਮਿਲੇ। ਸੋ ਇਹ ਇੱਕ ਦੁਬਾਰਾ ਇੱਕ ਨਵਾਂ ਡਾਕੂਮੈਂਟ ਬਣਾਉਣ ਦੀ ਲੋੜ ਹੈ, ਪੰਜਾਬ ਨੂੰ ਇੱਕ ਸਪੈਸ਼ਲ ਸਟੇਟਸ ਮੰਗਣ ਦੀ ਲੋੜ ਹੈ। ਪਰ ਬੜੀ ਅਫਸੋਸ ਦੀ ਗੱਲ ਹੈ ਕਿ ਇੱਥੋਂ ਦੀ ਜਿਹੜੀ ਖੇਤਰੀ ਪਾਰਟੀ ਸੀ ਉਹਨੇ ਜਿਹਨਾਂ ਕੋਲ ਸਪੈਸ਼ਲ ਸਟੇਟਸ ਸੀ, ਕਸ਼ਮੀਰ ਕੋਲ ਤਿੰਨ ਸੌ ਸੱਤਰ ਧਾਰਾ, ਉਹ ਖਤਮ ਕਰਨ ਦੇ ਵਿੱਚ ਉਹਨਾਂ ਨੇ ਵੋਟ ਪਾਈ। ਪਰ ਲੋੜ ਆ ਕਿ ਪੰਜਾਬ ਇੱਕ ਸਰਹੱਦੀ ਸੂਬਾ ਵਾ, ਬਹੁਤ ਵੱਡਾ ਯੋਗਦਾਨ ਰਿਹਾ ਵਾ ਉੱਨੀ ਸੌ ਸੰਤਾਲੀ ਦੇ ਵਿੱਚ। ਤਿੰਨ ਵਾਰੀ ਵੰਡ ਹੋ ਗਈ ਪੰਜਾਬ ਦੀ, ਸੰਤਾਲੀ 'ਚ, ਫਿਰ ਛਿਆਹਠ ਦੇ ਵਿੱਚ ਦੋ ਵਾਰੀ ਵੰਡ ਹੋ ਗਈ। ਨੁਕਸਾਨ ਅਸੀਂ ਬਹੁਤ ਝੱਲ ਲਿਆ। ਉਸ ਤੋਂ ਬਾਅਦ ਮੁਲਕ ਨੂੰ ਅਸੀਂ ਮੁਲਕ ਦਾ ਅੰਨਦਾਤਾ ਇੰਨੇ ਸਾਲ ਅਸੀਂ ਬਣੇ ਰਹੇ, ਫੌਜ ਦੇ ਵਿੱਚ ਸਾਡੀ ਬਹੁਤ ਵੱਡੀ ਯੋਗਦਾਨ ਹੈ। ਸੋ ਇਹ ਸਾਰੀ ਜੋ ਕੁਰਬਾਨੀਆਂ ਪੰਜਾਬ ਦੀਆਂ ਰਹੀਆਂ, ਇਹਦੇ ਤਹਿਤ ਪੰਜਾਬ ਨੂੰ ਇੱਕ ਸਪੈਸ਼ਲ ਸਟੇਟਸ ਮੰਗਣਾ ਬਣਦਾ ਵਾ। ਜੇ ਹਿੱਲੀ ਸਟੇਟਸ ਨੂੰ, ਪਹਾੜੀ ਸਟੇਟਾਂ ਨੂੰ ਸਪੈਸ਼ਲ ਸਟੇਟਸ ਦਿੱਤਾ ਜਾ ਸਕਦਾ ਵਾ, ਤੇ ਫਿਰ ਇੱਕ ਸਰਹੱਦੀ ਸੂਬੇ ਜਿਹੜੇ ਆ, ਹੋਰ ਸਰਹੱਦੀ ਸੂਬੇ ਵੀ ਜਿਹੜੇ ਨੇ, ਉਹਨਾਂ ਨੂੰ ਕਿਉਂ ਨਹੀਂ ਦਿੱਤਾ ਜਾ ਸਕਦਾ? ਕਿਉਂਕਿ ਸਰਹੱਦੀ ਸੂਬੇ ਹੋਣ ਕਰਕੇ ਉਹਦੇ ਇੰਡਸਟਰੀ ਨਹੀਂ ਲੱਗ ਸਕਦੀ। ਸੋ ਪੰਜਾਬ ਨੂੰ ਇੱਕ ਫਰੈਸ਼ ਕੇਸ ਤਿਆਰ ਕਰਨ ਦੀ ਲੋੜ ਆ। ਉਹਦੇ ਵਾਸਤੇ ਪਹਿਲਾਂ ਸਾਰੀਆਂ ਪਾਰਟੀਆਂ ਇਕੱਠੀਆਂ ਹੋਣ, ਇਹਦੇ ਵਾਸਤੇ ਇੱਕ ਸਪੈਸ਼ਲ ਸੈਸ਼ਨ ਸੱਦਿਆ ਜਾਵੇ, ਦੋ, ਚਾਰ, ਪੰਜ, ਸੱਤ, ਦਸ ਦਿਨ ਦਾ ਭਾਵੇਂ ਸੈਸ਼ਨ ਸੱਦੋ, ਜਿੱਥੇ ਐਕਸਪਰਟਸ ਬੁਲਾਏ ਜਾਣ, ਇਕਨੋਮਿਸਟ ਬੁਲਾਏ ਜਾਣ, ਕਨਸਟੀਟਿਊਸ਼ਨਲ ਐਕਸਪਰਟ ਬੁਲਾਏ ਜਾਣ। ਉਸ ਤੋਂ ਬਾਅਦ ਇੱਕ ਡਾਕੂਮੈਂਟ ਤਿਆਰ ਹੋਵੇ, ਜਿਹੜਾ ਡਾਕੂਮੈਂਟ ਜਿਹੜਾ ਵਾ ਕੇਂਦਰ ਨੂੰ ਸਬਮਿਟ ਕੀਤਾ ਜਾਵੇ ਔਰ ਸਾਰੀਆਂ ਪੰਜਾਬ ਦੀਆਂ ਪਾਰਟੀਆਂ ਜਿਹੜੀਆਂ ਵਾ, ਪੰਜਾਬ ਦੇ ਲੋਕਾਂ ਦੇ ਵਿੱਚ ਉਹਨੂੰ ਉਹਦੇ ਜਾ ਕੇ ਵਿਚਾਰ ਕੀਤਾ ਜਾਵੇ, ਪਿੰਡ ਪਿੰਡ ਜਾ ਕੇ ਦੱਸਿਆ ਜਾਵੇ, ਆਹ ਸਾਡਾ ਸਟੈਂਡ ਆ, ਅਸੀਂ ਕੇਂਦਰ ਦੇ ਨਾਲ ਇਹ ਸਟੈਂਡ ਟੇਕ ਅਪ ਕੀਤਾ ਵਾ, ਤਾਂ ਕਿ ਕੇਂਦਰ ਜਿਹੜਾ ਵਾ ਉਹਦੇ ਤੇ ਪ੍ਰੈਸ਼ਰ ਬਣੇ ਪੰਜਾਬ ਨੂੰ ਔਰ ਬਾਕੀ ਸੂਬਿਆਂ ਨੂੰ ਵੀ, ਹਰ ਸੂਬੇ ਨੂੰ ਜੋ ਜੋ ਉਹਨਾਂ ਦੇ ਬਣਦੇ ਹੱਕ ਆ। ਜੇ ਕੋਈ ਸਰਹੱਦੀ ਸੂਬੇ ਆ, ਉਹਨਾਂ ਦੇ ਆਪਣੇ ਹੱਕ ਆ, ਪਹਾੜੀ ਸੂਬੇ ਉਹਨਾਂ ਦੇ ਆਪਣੇ ਹੱਕ ਆ, ਜੇ ਕੋਈ ਦਰਿਆਈ ਸੂਬੇ ਜਿੱਥੇ ਦਰਿਆ ਨਾਲ ਲੱਗਦਾ, ਉਹਨਾਂ ਦੇ ਆਪਣੇ ਹੱਕ ਆ। ਹਰ ਸਟੇਟ ਨੂੰ ਆਪਣੇ ਹੱਕ ਮਿਲਣੇ ਚਾਹੀਦੇ ਆ, ਪੰਜਾਬ ਵੀ ਇਹਦੇ ਵਿੱਚ ਸ਼ਾਮਲ ਆ। ਸੋ ਇਹਦੇ ਵਾਸਤੇ ਇੱਕ ਦੁਬਾਰਾ ਤੋਂ ਮੁੜ ਵਿਚਾਰ ਕਰਨ ਦੀ ਲੋੜ ਹੈ। ਬਹੁਤ ਚੰਗੀ ਗੱਲ ਹੈ ਤਾਮਿਲਨਾਡੂ ਨੇ ਪਹਿਲ ਕਦਮੀ ਕੀਤੀ ਆ, ਪਰ ਸਾਨੂੰ ਇਹਦੇ ਉੱਪਰ ਪਹਿਲ ਕਦਮੀ ਤਾਂ ਹੁਣ ਨਹੀਂ ਹੋ ਸਕਦੀ, ਪਰ ਇਹਦੇ ਉੱਪਰ ਇੱਕ ਤਕੜਾ ਸਟੈਂਡ ਜ਼ਰੂਰ ਲੈਣਾ ਚਾਹੀਦਾ।